ਕੌਣ ਕਰ ਰਿਹਾ ਹੈ ਪੂਰੇ ਸੰਸਾਰ ਤੇ ਰਾਜ? ਕਿਸ ਨੇ ਕਿਹਾ ਰੱਬ ਨਹੀਂ, ਅਸੀਂ ਚਲਾ ਰਹੇ ਹਾਂ ਪੂਰੀ ਦੁਨੀਆ? ਕਿਸ ਤਰ੍ਹਾਂ ਦੁਨੀਆ ਨੂੰ ਗੁਲਾਮ ਬਣਾਉਣ ਦੀ ਹੋ ਰਹੀ ਤਿਆਰੀ? ਕੌਣ ਹੈ ਲੂਮੀਨਾਟੋ ਜੋ ਪੂਰੇ ਸੰਸਾਰ ਨੂੰ ਚਲਾ ਰਿਹਾ ਹੈ? ਕਿਆ ਵਰਲਡ ਬੈਂਕ ਤੋਂ ਵੀ ਤਾਕਤਵਰ ਹੈ ਲੂਮੀਨਾਟੋ? ਸਾਰੇ ਸੰਸਾਰ ਦੇ ਦੇਸ਼ ਹਨ ਉਸ ਦੇ ਕਰਜ਼ਦਾਰ। ਲੂਮੀਨਾਟੋ ਦੇ ਇਸ਼ਾਰੇ ਤੇ ਚੱਲਦੀ ਹੈ ਪੂਰੀ ਦੁਨੀਆ। ਕੀ ਹੈ New World Order, ਜਿਸ ਦੇ ਬਾਰੇ ਦੀਪ ਸਿੱਧੂ ਗੱਲ ਕਰਦਾ ਸੀ ਅਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੈਸ਼ਨਲ ਮੀਡੀਆ ਦੇ ਪਲੇਟਫਾਰਮ ਤੇ ਕਹਿ ਰਹੇ ਹਨ, ਦੁਨੀਆ New World Order ਦੇ ਵੱਲ ਵਧ ਰਹੀ ਹੈ।
आज दुनिया नए वर्ल्ड ऑर्डर की तरफ बढ़ रही है।
ਕੀ ਹੈ New World Order? ਇਸ ਦੇ ਪਿੱਛੇ ਕਿਸ ਪਰਿਵਾਰ ਦਾ ਹੱਥ ਹੈ? ਅੱਜ ਉਸ ਪਰਿਵਾਰ ਦੇ ਬਾਰੇ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਸੰਸਾਰ ਦੇ 99% ਲੋਕ ਨਹੀਂ ਜਾਣਦੇ ਕਿ ਸਾਡੇ ਉੱਤੇ ਕੌਣ ਰਾਜ ਕਰ ਰਿਹਾ ਹੈ। ਜ਼ਿਆਦਾਤਰ ਲੋਕਾਂ ਨੂੰ ਤਾਂ ਇਹੀ ਭੁਲੇਖਾ ਹੈ ਕਿ ਜੋ ਸਾਡੀਆਂ ਸਰਕਾਰਾਂ ਹਨ, ਉਹੀ ਸਾਡੇ ਤੇ ਰਾਜ ਕਰਦੀਆਂ ਹਨ ਅਤੇ ਸਾਡੇ ਵਾਸਤੇ ਨਵੇਂ-ਨਵੇਂ ਕਾਨੂੰਨ ਬਣਾਉਂਦੀਆਂ ਹਨ। ਪਰ ਇਹ ਗੱਲ ਬਿਲਕੁਲ ਗਲਤ ਹੈ। ਸੰਸਾਰ ਭਰ ਦੇ ਉੱਤੇ ਸਿਰਫ ਇੱਕ ਹੀ ਫੈਮਿਲੀ ਰਾਜ ਕਰਦੀ ਹੈ। ਉਸ ਦੇ ਨਿਯਮਾਂ ਦੇ ਅਨੁਸਾਰ ਕਾਨੂੰਨ ਬਣਾਏ ਜਾਂਦੇ ਹਨ। ਪੂਰੇ ਸੰਸਾਰ ਦੇ ਵਿੱਚ ਉਸੇ ਪਰਿਵਾਰ ਦੇ ਕਹਿਣ ਤੇ ਇੱਕ ਦੇਸ਼ ਦੀ ਲੜਾਈ ਦੂਜੇ ਦੇਸ਼ ਦੇ ਨਾਲ ਹੁੰਦੀ ਹੈ ਅਤੇ ਉਹਨਾਂ ਦੇ ਕਹਿਣ ਤੇ ਹੀ ਉਹ ਲੜਾਈ ਬੰਦ ਹੁੰਦੀ ਹੈ। ਇਸ ਫੈਮਿਲੀ ਦਾ ਨਾਮ ਹੈ ਰੋਥ ਚਾਈਲਡ ਫੈਮਿਲੀ। ਆਓ ਹੁਣ ਇਹਨਾਂ ਦੇ ਇਤਿਹਾਸ ਦੇ ਬਾਰੇ ਗੱਲ ਕਰਦੇ ਹਾਂ। ਇਹ ਫੈਮਿਲੀ ਸਭ ਤੋਂ ਪਹਿਲਾਂ ਕਾਟਨ ਦਾ ਵਪਾਰ ਕਰਦੀ ਸੀ। ਜਦੋਂ ਇਸ ਫੈਮਿਲੀ ਨੂੰ ਸਮਝ ਆਇਆ ਕਿ ਸਾਰੀ ਦੁਨੀਆ ਪੈਸੇ ਦੇ ਅੱਗੇ ਹੀ ਝੁਕਦੀ ਹੈ, ਤਾਂ ਇਹਨਾਂ ਨੇ ਪੈਸੇ ਨੂੰ ਕੰਟਰੋਲ ਕਰਨਾ ਸ਼ੁਰੂ ਕੀਤਾ। ਜਦੋਂ ਯੂਰਪ ਦੇ ਵਿੱਚ ਰਾਜਨੀਤੀ ਸਭ ਤੋਂ ਵੱਡੀ ਤਾਕਤ ਹੁੰਦੀ ਸੀ, ਉਸ ਸਮੇਂ ਸਿਰਫ ਕ੍ਰਿਸਚਨਾਂ ਨੂੰ ਹੀ ਠੀਕ ਮੰਨਿਆ ਜਾਂਦਾ ਸੀ, ਬਾਕੀਆਂ ਨੂੰ ਦੋਸ਼ੀ ਮੰਨਿਆ ਜਾਂਦਾ ਸੀ। ਉਸ ਸਮੇਂ ਜਿਊਸ਼ ਪ੍ਰਜਾਤੀ ਦੇ ਲੋਕ ਬੜੇ ਦੁਖੀ ਸਨ। ਫਿਰ ਉਹ ਜਰਮਨੀ ਜਾ ਕੇ ਵਸ ਗਏ। ਉੱਥੇ ਵੀ ਜਿਊਸ਼ ਲੋਕਾਂ ਦੇ ਨਾਲ ਭੇਦਭਾਵ ਕੀਤਾ ਜਾਂਦਾ ਸੀ। ਉੱਥੇ ਉਹ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਰਹਿੰਦੇ ਸਨ। ਉਸ ਸਮੇਂ ਕ੍ਰਿਸਚਨਾਂ ਦੇ ਵਿੱਚ ਪੈਸਾ ਵਿਆਜ ਤੇ ਦੇਣ ਨੂੰ ਪਾਪ ਮੰਨਿਆ ਜਾਂਦਾ ਸੀ। ਫਿਰ ਜਿਊਸ਼ ਲੋਕ ਰਾਜੇ ਮਹਾਰਾਜਿਆਂ ਦੇ ਅਕਾਊਂਟੈਂਟ ਬਣ ਗਏ, ਯਾਨੀ ਕਿ ਮੁਨੀਮ। ਇਹਨਾਂ ਦੇ ਸਮਾਜ ਦੇ ਵਿੱਚ ਇੱਕ ਐਸੇ ਇਨਸਾਨ ਦਾ ਜਨਮ ਹੋਣ ਵਾਲਾ ਸੀ ਜਿਸ ਦੇ ਕਾਰਨ ਇਹਨਾਂ ਦੇ ਸਾਰੇ ਸਮਾਜ ਦੀ ਕਿਸਮਤ ਬਦਲਣ ਵਾਲੀ ਸੀ। ਇਸ ਦੇ ਨਾਲ ਹੀ ਪੂਰੀ ਦੁਨੀਆ ਵਿੱਚ ਰਾਜ ਕਰਨ ਵਾਲਾ ਸੀ। ਇਸ ਦਾ ਨਾਮ ਸੀ ਲੀਮੀਨਾਟੋ। ਜਦੋਂ ਲੀਮੀਨਾਟੋ ਨੇ ਦੇਖਿਆ ਕਿ ਰਾਜੇ ਮਹਾਰਾਜੇ ਯਾਨੀ ਕਿ ਸਰਕਾਰਾਂ ਦਾ ਕੋਈ ਭਰੋਸਾ ਨਹੀਂ, ਇਹਨਾਂ ਨੂੰ ਕਦੇ ਵੀ ਗੱਦੀ ਤੋਂ ਉਤਾਰਿਆ ਜਾ ਸਕਦਾ ਹੈ ਅਤੇ ਇਹਨਾਂ ਦੇ ਖਜ਼ਾਨੇ ਉੱਤੇ ਕਬਜ਼ਾ ਕੀਤਾ ਜਾ ਸਕਦਾ ਹੈ, ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਉਸ ਨੇ ਆਪਣਾ ਪੈਸਾ ਸੇਵ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਇਹਨਾਂ ਦੇ ਰਾਜੇ ਉੱਤੇ ਨੈਪੋਲੀਅਨ ਨੇ ਹਮਲਾ ਕੀਤਾ ਤਾਂ ਇਹਨਾਂ ਦਾ ਰਾਜਾ ਹਾਰ ਗਿਆ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਸਾਰਾ ਪੈਸਾ ਇਕੱਠਾ ਕੀਤਾ ਅਤੇ ਲੰਡਨ ਚਲੇ ਗਏ। ਲੰਡਨ ਜਾ ਕੇ ਇਹਨਾਂ ਨੇ ਬੜੇ ਬੜੇ ਲੋਕਾਂ ਨੂੰ ਅਤੇ ਸਰਕਾਰਾਂ ਨੂੰ ਲੋਨ ਦੇਣੇ ਸ਼ੁਰੂ ਕੀਤੇ। ਇਸ ਤਰ੍ਹਾਂ ਇਹ ਇੱਕ ਬੈਂਕ ਬਣ ਗਏ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਪੈਸਾ ਟ੍ਰੇਡਿੰਗ ਵਿੱਚ ਲਗਾਉਣਾ ਸ਼ੁਰੂ ਕੀਤਾ। ਜੋ ਕੰਮ ਵਰਲਡ ਬੈਂਕ ਕਰਦਾ ਸੀ, ਉਹੀ ਕੰਮ ਇਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਸਭ ਤੋਂ ਵੱਧ ਕਮਾਈ ਇੱਕ ਦੇਸ਼ ਨੂੰ ਦੂਜੇ ਦੇਸ਼ ਨਾਲ ਲੜਾ ਕੇ ਉਹਨਾਂ ਨੂੰ ਹਥਿਆਰ ਵੇਚ ਕੇ ਹੁੰਦੀ ਸੀ। ਇਹਨਾਂ ਦੇ ਪਰਿਵਾਰ ਦੇ ਮੁੱਖ ਬੰਦੇ ਦੀ ਮੌਤ ਹੋਣ ਤੋਂ ਬਾਅਦ ਇਹਨਾਂ ਦੇ ਪਰਿਵਾਰ ਵਿੱਚ 6 ਕੁੜੀਆਂ, 5 ਮੁੰਡੇ ਬਚੇ ਸਨ। ਇਹਨਾਂ ਦੇ ਪਰਿਵਾਰ ਦੇ ਮੁਖੀ ਨੇ ਇੱਕ ਰੂਲ ਬਣਾਇਆ ਕਿ ਘਰ ਦੇ ਸਾਰੇ ਪੈਸੇ ਅਤੇ ਸਾਰੀਆਂ ਜ਼ਰੂਰੀ ਗੱਲਾਂ ਘਰ ਵਿੱਚ ਹੀ ਰਹਿਣੀਆਂ ਚਾਹੀਦੀਆਂ ਹੈ। ਇਸ ਦਾ ਇੱਕੋ ਹੀ ਹੱਲ ਸੀ, ਉਹਨਾਂ ਨੇ ਆਪਣੇ ਹੀ ਪਰਿਵਾਰ ਦੀਆਂ ਕੁੜੀਆਂ ਅਤੇ ਮੁੰਡਿਆਂ ਵਿੱਚ ਵਿਆਹ ਕਰਨੇ ਸ਼ੁਰੂ ਕਰ ਦਿੱਤੇ। ਅੱਜ ਵੀ ਇਹ ਪਰਿਵਾਰ ਇਸੇ ਤਰ੍ਹਾਂ ਕਰ ਰਿਹਾ ਹੈ। ਇਹਨਾਂ ਨੇ ਆਪਣੇ ਪਰਿਵਾਰ ਦੇ 5 ਮੁੰਡੇ ਅਤੇ ਕੁੜੀਆਂ ਨੂੰ ਯੂਰਪ ਦੇ ਅਲੱਗ-ਅਲੱਗ ਦੇਸ਼ਾਂ ਵਿੱਚ ਭੇਜ ਦਿੱਤਾ।
ਬੈਂਕਿੰਗ ਦੇ ਵਾਸਤੇ। ਇਸੇ ਤਰ੍ਹਾਂ ਇਹਨਾਂ ਨੇ ਕੰਟਰੋਲ ਕਰਨਾ ਸ਼ੁਰੂ ਕੀਤਾ। ਨੀਦਰਲੈਂਡ ਵਿੱਚ ਇਹਨਾਂ ਨੇ ਇੱਕ ਬੈਂਕ ਖੋਲ੍ਹਿਆ ਜੋ ਲੜਾਈ ਕਰਨ ਵਾਲੇ ਦੇਸ਼ਾਂ ਨੂੰ ਵਿਆਜ ਤੇ ਪੈਸਾ ਦਿੰਦਾ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਇਨਵੈਸਟਮੈਂਟ ਕੰਪਨੀ ਖੋਲ੍ਹੀ ਜਿਸ ਦਾ ਨਾਮ ਸੀ RIT partner. ਇਸ ਤੋਂ ਇਲਾਵਾ ਗੋਲਡ ਮਾਈਨਿੰਗ ਅਤੇ 90% ਮੀਡੀਆ ਨੂੰ ਇਹ ਹੈਂਡਲ ਕਰਦੇ ਹਨ। ਇਹਨਾਂ ਨੇ ਪੂਰੇ ਸੰਸਾਰ ਦੇ ਦੇਸ਼ਾਂ ਨੂੰ ਆਪਣੇ ਕਰਜ਼ਾਈ ਕੀਤਾ ਹੋਇਆ ਹੈ। ਇਹ ਸਾਰੀ ਧਰਤੀ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣਾ ਚਾਹੁੰਦੇ ਹਨ। ਇਹ ਪਿਛਲੇ 300 ਸਾਲ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਹਨ। ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ 80 ਤੋਂ 90% ਤੋਂ ਵੱਧ ਹਿੱਸਾ ਇਸ ਪਰਿਵਾਰ ਦਾ ਹੈ। ਪਿਛਲੇ 13 ਸਾਲ ਤੋਂ ਇਹ ਪਰਿਵਾਰ AI technique ਤੇ ਕੰਮ ਕਰ ਰਿਹਾ ਹੈ। ਆਪਣੇ ਹੀ ਪੱਧਰ ਤੇ ਇਹਨਾਂ ਨੇ ਵਿਗਿਆਨੀ ਰੱਖੇ ਹੋਏ ਹਨ। ਪੂਰੀ ਦੁਨੀਆ ਦੇ ਵਿੱਚ ਸਿਰਫ ਦੋ ਹੀ ਅਜਿਹੇ ਬੰਦੇ ਸਨ ਜਿਨ੍ਹਾਂ ਨੇ ਇਸ ਪਰਿਵਾਰ ਤੋਂ ਕਰਜ਼ਾ ਨਹੀਂ ਲਿਆ ਸੀ, ਇੱਕ ਨੈਪੋਲੀਅਨ ਅਤੇ ਇੱਕ Maharaja ranjit singh. ਦੋਨਾਂ ਦੀ ਹੀ ਮੌਤ ਇੱਕ ਬਿਮਾਰੀ ਦੇ ਕਾਰਨ ਹੋਈ ਸੀ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਦੀ ਮੌਤ ਦਾ ਕਾਰਨ ਵੀ ਇਹੀ ਪਰਿਵਾਰ ਹੈ। ਜਿਸ ਡਾਕਟਰ ਨੇ Maharaja ranjit singh ਦਾ ਇਲਾਜ ਕੀਤਾ ਸੀ, ਉਹ ਇਸੇ ਫੈਮਿਲੀ ਦਾ ਸੀ। ਅੱਜ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉਹ ਇਸੇ ਕੜੀ ਦਾ ਹਿੱਸਾ ਹੈ। ਰੋਸਚਾਈਲਡ ਪਰਿਵਾਰ ਅਨਾਜ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਨਾ ਚਾਹੁੰਦਾ ਹੈ। ਇਸੇ ਕਰਕੇ ਭਾਰਤ ਦੇ ਵਿੱਚ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ ਜਾ ਰਹੀਆਂ ਹਨ। ਇਹ ਗੱਲ ਹੁਣ ਪ੍ਰਧਾਨ ਮੰਤਰੀ ਮੋਦੀ ਦੇ ਵੱਸ ਵੀ ਨਹੀਂ ਰਹੀ, ਕਿਉਂਕਿ ਭਾਰਤ ਉਹਨਾਂ ਦਾ ਕਰਜ਼ਾਈ ਹੈ। ਉਹ ਜਿਸ ਤਰ੍ਹਾਂ ਕਹਿਣਗੇ, ਸਰਕਾਰ ਨੂੰ ਉਸੇ ਤਰ੍ਹਾਂ ਕਰਨਾ ਪਵੇਗਾ। ਇਹ ਹੈ New World Order. ਇਸ ਦੇ ਨਾਲ ਸੰਸਾਰ ਭਰ ਦੇ ਲੋਕਾਂ ਨੂੰ ਗੁਲਾਮ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਇੱਕ ਹੀ ਸਰਕਾਰ ਹੋਵੇਗੀ, ਉਸ ਨੂੰ ਪੈਸੇ ਵਾਲੇ ਲੋਕ ਚਲਾਉਣਗੇ। ਫੇਰ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।